Care One Care All Group Punjab Australia ਅਤੇ ਮਾਤਾ ਜੀਤੋ ਜੀ ਜੱਚਾ ਬੱਚਾ ਸੰਸਥਾ ਪੰਜਾਬ ਭਾਰਤ ਵੱਲੋਂ ਫਲੱਡ ਏਰੀਏ ਵਿੱਚ 1/9/25 ਨੂੰ 9ਵਾਂ ਮੈਡੀਕਲ ਅਤੇ ਸਹਾਇਤਾ ਕੈਂਪ ਪਿੰਡ ਗੱਜਪੁਰ, ਚੰਦਪੁਰ ਬੇਲਾ, ਹਰੀਵਾਲ, ਬਲੋਵਾਲ, ਬੁਰਜ ਲੋਧੀਪੁਰ ਦੇ ਵਿੱਚ ਲਗਾਇਆ ਗਿਆ। ਇਹਨਾਂ ਪਿੰਡਾਂ ਵਿੱਚ ਅੱਜ ਬਹੁਤ ਜ਼ਿਆਦਾ ਪਾਣੀ ਆਉਣ ਦੇ ਕਾਰਨ ਇਹਨਾਂ ਪਿੰਡਾਂ ਦੇ ਸਾਰੇ ਰਸਤੇ ਬੰਦ ਹੋ ਗਏ ਹਨ। ਇਹ ਲੋਕ ਦਰਿਆਵਾਂ ਦੇ ਕੰਢੇ ਬੇਲੇ ਏਰੀਏ ਵਿੱਚ ਤਕਰੀਬਨ 13-14 ਪਿੰਡ ਹਨ ਜੋ ਹੜ੍ਹ ਦੀ ਮਾਰ ਹੇਠ ਆਏ ਹਨ। ਇਹ ਲੋਕ ਆਪਣੇ ਪਰਿਵਾਰਾਂ ਸਮੇਤ ਸੁਰੱਖਿਅਤ ਜਗ੍ਹਾ ਤੇ ਜਾ ਕੇ ਜਾਂ ਆਪਣੇ ਰਿਸ਼ਤੇਦਾਰਾਂ ਅਤੇ ਸੰਬੰਧੀਆਂ ਨਾਲ ਰਹਿਣ ਜਾ ਰਹੇ ਹਨ। Care One Care All Group Punjab Australia ਅਤੇ ਮਾਤਾ ਜੀਤੋ ਜੀ ਜੱਚਾ ਬੱਚਾ ਸੰਸਥਾ ਪੰਜਾਬ ਭਾਰਤ ਦੀ ਟੀਮ ਨੇ ਅੱਜ ਮੌਕੇ ਤੇ ਜਾ ਕੇ ਇਹਨਾਂ ਲੋਕਾਂ ਦਾ ਹਾਲ ਜਾਣਿਆ ਜੋ ਕਿ ਬਹੁਤ ਹੀ ਮੁਸੀਬਤ ਵਿੱਚ ਹਨ। ਸੰਸਥਾ ਇਹਨਾਂ ਲੋਕਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਕਰਨ ਦੇ ਲਈ ਵਚਨਬੱਧ ਹੈ।
ਮੈਂ ਆਪਣੀ ਸਿਸਟਰ ਨੂੰ ਲੈਣ ਆਇਆ ਸੀਗਾ ਜੀ।
ਜੀ।
ਹਾਂਜੀ, ਉਹ ਇੱਥੇ ਮੈਰਿਜ ਨਾਲ ਹੀ ਹੋਈ ਇੱਥੇ, ਉਹਨਾਂ ਨੂੰ ਲੈ ਕੇ ਆਪਾਂ ਆਪਣੇ ਲੈ ਕੇ ਜਾਣਾ ਸੀਗਾ।
ਠੀਕ ਹੈ ਜੀ। ਪਾਣੀ ਦੇ ਕਰਕੇ ਹੀ ਲੈ ਕੇ ਚੱਲੇ ਹੋ?
ਪਾਣੀ ਦੇ ਕਰਕੇ ਹੀ ਲੈ ਕੇ ਜਾਣਾ। ਹਾਲਾਤ ਜਿਹੜੇ ਖਰਾਬ ਹੋ ਰਹੇ, ਘਰਾਂ 'ਚ ਪਾਣੀ ਆ ਚੁੱਕਿਆ ਇਹਨਾਂ ਦੇ।
ਇਹ ਜਿਹੜਾ ਪਿੰਡ ਦਾ ਰਸਤਾ ਜੀ, ਅੱਗੇ ਹਰੀਵਾਲ, ਚੰਦਪੁਰ, ਗੱਜਪੁਰ, ਸਾਰੇ ਜਿਹੜੇ ਪਿੰਡ ਜਿਹੜੇ ਆਪਸ ਦੇ ਵਿੱਚ ਮਿਲਦੇ ਨੇ, ਸਾਰਾ ਕਨੈਕਟੀਵਿਟੀ ਸ਼ਹਿਰ ਦੇ ਨਾਲੋਂ ਕੱਟ ਚੁੱਕੀ ਹੈ।
ਅਸੀਂ ਸਾਰੇ ਸਹਿਯੋਗੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਦੁੱਖ ਦੀ ਘੜੀ ਵਿੱਚ ਇਹਨਾਂ ਜ਼ਰੂਰਤਮੰਦਾਂ ਹੜ੍ਹ ਪੀੜਤ ਲੋਕਾਂ ਦੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾਵੇ।